ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ ਸੈਕਿੰਡ, ਪੰਜਾਬ ਦੇ ਮੇਲੇ ਅਤੇ ਤਿਉਹਾਰ ਦੇ ਲੌਂਗ ਕੁਐਸਚਨ ਆਨਸਰ ਤੇ ਨਾਲ ਹੀ ਆਬਜੈਕਟਿਵ ਕੁਐਸਚਨ ਆਨਸਰ। ਬੇਟਾ, ਇਸ ਤੋਂ ਪਹਿਲਾਂ ਅਸੀਂ ਜਿਹੜੇ ਹੈ ਇੱਕ ਤੋਂ ਲੈ ਕੇ ਛੇ ਤੱਕ ਲੌਂਗ ਕੁਐਸਚਨ ਆਨਸਰ ਪਿਛਲੀ ਵੀਡੀਓ ਤੇ ਕਰ ਲਏ ਨੇ। ਹੁਣ ਸੱਤ ਕੁਐਸਚਨ ਸ਼ੁਰੂ ਕਰਾਂਗੇ। ਪ੍ਰਸ਼ਨ ਨੰਬਰ ਹੋ ਗਿਆ ਸੱਤ, ਗੁਰੂ ਸਾਹਿਬਾਨ ਦੀ ਮਿਸਰਤੀ ਵਿੱਚ ਪੰਜਾਬ ਦੇ ਕਿਹੜੇ-ਕਿਹੜੇ ਮੇਲੇ ਲੱਗਦੇ ਹਨ? ਪੰਜਾਬ ਵਿੱਚ ਮਤਲਬ ਕਿਹੜੇ-ਕਿਹੜੇ ਮੇਲੇ ਲੱਗਦੇ ਹਨ? ਕਿਸੇ ਇੱਕ ਮੇਲੇ ਬਾਰੇ ਜਾਣਕਾਰੀ ਦਿਓ। ਇਹਦੇ ਵਿੱਚ ਮਿਸਰਤੀ ਦਾ ਮਤਲਬ ਹੁੰਦਾ ਯਾਦ। ਕਹਿੰਦੇ ਨੇ ਕਿ ਗੁਰੂ ਸਾਹਿਬਾਨ ਦੀ ਯਾਦ ਦੇ ਵਿੱਚ ਪੰਜਾਬ ਵਿੱਚ ਕਿਹੜੇ-ਕਿਹੜੇ ਮੇਲੇ ਲੱਗਦੇ ਨੇ ਤੇ ਇਹਨਾਂ ਦੇ ਵਿੱਚ ਮਤਲਬ ਕਿਸੇ ਇੱਕ ਮੇਲੇ ਦਾ ਹੀ ਵਰਣਨ ਕਰਨਾ ਹੈ, ਠੀਕ ਹੈ। ਸਾਡਾ ਆਨਸਰ ਕੀ ਹੈ? ਪੰਜਾਬ ਵਿੱਚ ਖਾਸ-ਖਾਸ ਮੌਕਿਆਂ ਤੇ ਗੁਰੂ ਸਾਹਿਬਾਨ ਦੇ ਪਵਿੱਤਰ ਸਥਾਨਾਂ ਉੱਤੇ ਬੜੀ ਧੂਮ-ਧਾਮ ਨਾਲ ਮੇਲੇ ਲੱਗਦੇ ਹਨ। ਪੱਛਮੀ ਪੰਜਾਬ ਵਿੱਚ ਪੰਜਾ ਸਾਹਿਬ ਵਿਖੇ ਹਰ ਪੂਰਨਮਾਸ਼ੀ ਦੇ ਮੌਕੇ ਤੇ ਭਾਰੀ ਮੇਲਾ ਲੱਗਦਾ ਹੈ। ਕਿੱਥੇ ਲੱਗਦਾ ਹੈ? ਇਹ ਲੱਗਦਾ ਪੱਛਮੀ ਪੰਜਾਬ ਵਿੱਚ ਪੰਜਾ ਸਾਹਿਬ ਦਾ। ਬੇਟਾ, ਇਹ ਨਾਮ ਜ਼ਰੂਰ ਯਾਦ ਰੱਖਣਾ, ਠੀਕ ਹੈ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਓਕੇ ਬੇਟਾ। ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਵਸ ਤੇ ਡੇਰਾ ਸਾਹਿਬ ਲਾਹੌਰ ਵਿੱਚ ਭਾਰੀ ਜੋੜ ਮੇਲਾ ਲੱਗਦਾ ਹੈ। ਕੱਤਕ ਦੀ ਪੂਰਨਮਾਸ਼ੀ ਨੂੰ ਸਾਰੇ ਪੰਜਾਬ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਨਮ ਉਤਸਵ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਦੇਸ਼ ਦੀ ਵੰਡ ਤੋਂ ਪਹਿਲਾਂ ਨਨਕਾਣਾ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਨਮ ਉਤਸਵ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਸੀ ਤੇ ਹੁਣ ਤੱਕ ਮਨਾਇਆ ਜਾਂਦਾ ਹੈ। ਇਸ ਤੋਂ ਇਲਾਵਾ ਮਾਘੀ ਦੇ ਦਿਨ ਮੁਕਤਸਰ ਵਿੱਚ ਗੁਰੂ ਗੋਬਿੰਦ ਸਿੰਘ ਦੁਆਰਾ ਚਾਲੀ ਮੁਕਤਿਆਂ ਦੀ ਟੁੱਟੀ ਗੰਢਣ ਸੰਬੰਧੀ ਭਾਰਾ ਮੇਲਾ ਲੱਗਦਾ ਹੈ। ਟੁੱਟੀ ਗੰਢਣ ਮਤਲਬ ਸੁਲ੍ਹਾ ਹੋ ਗਈ ਉਹਨਾਂ ਦੀ, ਚਾਲੀ ਜਿਹੜੇ ਮੁਕਤੇ ਸੀ ਉਹਨਾਂ ਦੇ ਨਾਲ, ਠੀਕ ਹੈ। ਚੇਤ ਵਦੀ ਪਹਿਲੀ ਨੂੰ, ਚੇਤ ਵਦੀ ਪਹਿਲੀ ਦਾ ਮਤਲਬ ਹੁੰਦਾ ਕਿ ਪਹਿਲੀ ਤਰੀਕ ਨੂੰ, ਠੀਕ ਹੈ, ਚੇਤ ਮਤਲਬ ਜਨਵਰੀ ਦੀ ਪਹਿਲੀ ਤਰੀਕ ਨੂੰ ਅਨੰਦਪੁਰ ਸਾਹਿਬ ਵਿਖੇ ਸ਼੍ਰੀ ਕੇਸ਼ਗੜ੍ਹ ਵਿੱਚ ਹੋਲੇ ਮੁਹੱਲੇ ਦਾ ਮੇਲਾ ਲੱਗਦਾ ਹੈ। ਇਸ ਮੇਲੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਿੰਘਾਂ ਨੂੰ ਯੁੱਧ ਵਿੱਦਿਆ ਵਿੱਚ ਨਿਪੁੰਨ ਕਰਨ ਲਈ ਨਕਲੀ ਜਥੇ ਬਣਾ ਕੇ ਉਹਨਾਂ ਵਿੱਚ ਯੁੱਧ ਕਰਾਉਣ ਦੀ ਪ੍ਰਥਾ ਸ਼ੁਰੂ ਕੀਤੀ ਗਈ ਸੀ, ਜੋ ਅੱਜ ਤੱਕ ਕਾਇਮ ਹੈ, ਠੀਕ ਹੈ। ਤਰਨ ਤਾਰਨ ਵਿੱਚ ਹਰ ਮੱਸਿਆ ਨੂੰ ਲੱਗਣ ਵਾਲੇ ਮੇਲੇ ਵਿੱਚ ਲੋਕ ਧੂਮ-ਧਾਮ ਨਾਲ ਆਉਂਦੇ ਹਨ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸੰਬੰਧੀ ਮੋਰਿੰਡਾ, ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਵਿੱਚ ਜੋੜ ਮੇਲੇ ਲੱਗਦੇ ਹਨ। ਹੁਣ ਅਸੀਂ ਇੱਕ ਮੇਲੇ ਦਾ ਵਰਣਨ ਕਰਨਾ ਵਾ, ਅਸੀਂ ਕਰਾਂਗੇ ਮੁਕਤਸਰ ਮੇਲੇ ਦਾ, ਠੀਕ ਹੈ। ਇਹ ਮੇਲਾ ਮਾਘੀ ਵਾਲੇ ਦਿਨ ਮੁਕਤਸਰ ਵਿੱਚ ਲੱਗਦਾ ਹੈ। ਇਸ ਦਾ ਸੰਬੰਧ ਸਤਾਰਾਂ ਸੌ ਪੰਜ ਈਸਵੀ ਦੀ ਇਤਿਹਾਸਿਕ ਘਟਨਾ ਨਾਲ ਹੈ।
ਸੂਬੇਦਾਰ ਵਜ਼ੀਰ ਖਾਨ ਦੀਆਂ ਫੌਜਾਂ ਗੁਰੂ ਗੋਬਿੰਦ ਸਿੰਘ ਜੀ ਦਾ ਪਿੱਛਾ ਕਰਦੀਆਂ ਹੋਈਆਂ ਮਾਲਵੇ ਦੇ ਇਲਾਕੇ ਵਿੱਚ ਆ ਪਹੁੰਚੀਆਂ ਤਾਂ ਸਿੰਘਾਂ ਨੇ ਖਿਦਰਾਣੇ, ਮਤਲਬ ਖਿਦਰਾਣਾ, ਖਿਦਰਾਣਾ ਕਿੱਥੇ ਹੈ ਜਿਹੜਾ ਅੱਜ ਕੱਲ੍ਹ ਅਜੋਕਾ, ਮਤਲਬ ਅੱਜ ਕੱਲ੍ਹ ਮੁਕਤਸਰ, ਠੀਕ ਹੈ, ਦੇ ਢਾਬ ਦੇ ਕੰਢੇ ਉਹਨਾਂ ਦਾ ਮੁਕਾਬਲਾ ਕੀਤਾ। ਇਸੇ ਯੁੱਧ ਵਿੱਚ ਚਾਲੀ ਸਿੱਖ ਜੋ ਪਹਿਲਾਂ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਗਏ ਸਨ, ਉਹ ਸ਼ਹੀਦ ਹੋ ਗਏ, ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੇ ਜਥੇਦਾਰ ਮਹਾ ਸਿੰਘ ਦੀ ਬੇਨਤੀ ਮੰਨ ਕੇ ਬੇਦਾਵਾ ਪਾੜ ਦਿੱਤਾ ਅਤੇ ਉਹਨਾਂ ਨਾਲ ਟੁੱਟੀ ਗੰਢ ਲਈ। ਜਦੋਂ ਇਹ ਚਾਲੀ ਸਿੱਖ ਯੁੱਧ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ ਤਾਂ ਗੁਰੂ ਜੀ ਨੇ ਉਹਨਾਂ ਨੂੰ ਮੁਕਤੇ ਕਹਿ ਕੇ ਸਨਮਾਨਿਤ ਕੀਤਾ ਅਤੇ ਇਸ ਥਾਂ ਦਾ ਨਾਂ ਮੁਕਤਸਰ ਰੱਖਿਆ। ਮਾਘੀ ਵਾਲੇ ਦਿਨ ਇੱਥੇ ਭਾਰੀ ਮੇਲਾ ਲੱਗਦਾ ਹੈ। ਇਹ ਮੇਲੇ ਦਾ ਮਤਲਬ ਹੈ ਕਿ ਇੱਥੇ ਬਹੁਤ ਵੱਡਾ ਮੇਲਾ ਲੱਗਦਾ ਹੈ, ਠੀਕ ਹੈ, ਜਿਸ ਵਿੱਚ ਸੰਗਤਾਂ ਹੁੰਮ ਹੁਮਾ ਕੇ ਦਰਸ਼ਨ ਕਰਨ ਆਉਂਦੀਆਂ ਹਨ ਤੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੀਆਂ ਹਨ, ਠੀਕ ਹੈ ਬੇਟਾ ਜੀ। ਨੰਬਰ ਅੱਠ, ਪੰਜਾਬ ਵਿੱਚ ਤਿੱਥਾਂ ਨਾਲ ਸੰਬੰਧਿਤ ਕਿਹੜੇ-ਕਿਹੜੇ ਤਿਉਹਾਰ ਮਨਾਏ ਜਾਂਦੇ ਹਨ? ਸਾਡਾ ਆਨਸਰ ਕੀ ਹੈ? ਪੰਜਾਬ ਵਿੱਚ ਤਿੱਥਾਂ ਨਾਲ ਸੰਬੰਧਿਤ ਬਹੁਤ ਸਾਰੇ ਤਿਉਹਾਰ ਮਨਾਏ ਜਾਂਦੇ ਹਨ, ਜੋ ਸਾਲ ਦੇ ਸ਼ੁਰੂ ਹੋਣ ਨਾਲ ਹੀ ਸ਼ੁਰੂ ਹੋ ਜਾਂਦੇ ਹਨ। ਪੰਜਾਬ ਵਿੱਚ ਚੰਦ ਦੀਆਂ ਤਿੱਥਾਂ ਮੁਤਾਬਕ, ਠੀਕ ਹੈ, ਏਕਾਦਸ਼ੀ, ਮੱਸਿਆ, ਪੂਰਨਮਾਸ਼ੀ ਤੇ ਸੰਗਰਾਂਦ ਹਰ ਮਹੀਨੇ ਆਉਂਦੇ ਰਹਿੰਦੇ ਹਨ। ਇਸ ਤੋਂ ਇਲਾਵਾ ਨਵਾਂ ਸਾਲ ਚੜ੍ਹਦਿਆਂ, ਇਸ ਤੋਂ ਇਲਾਵਾ ਕੀ ਹੁੰਦਾ ਕਿ ਨਵਾਂ ਸਾਲ ਚੜ੍ਹਦਿਆਂ ਚੇਤਰ, ਚੇਤਰ ਨੂੰ ਹੀ ਚੇਤ ਵੀ ਕਹਿ ਸਕਦੇ ਹਾਂ, ਠੀਕ ਹੈ। ਚੇਤ ਦੀ ਏਕਮ ਮਤਲਬ ਕਿ ਜਨਵਰੀ, ਪਹਿਲੀ ਜਨਵਰੀ, ਠੀਕ ਹੈ, ਨੂੰ ਨਵਾਂ ਸੰਮਤ ਮਤਲਬ ਸੰਨ, ਨਵਾਂ ਸੰਨ ਮਨਾਇਆ ਜਾਂਦਾ ਹੈ। ਚੇਤਰ ਸੁਦੀ ਅੱਠਵੀਂ ਨੂੰ ਕੰਜਕਾਂ, ਠੀਕ ਹੈ, ਚੇਤਰ ਸੁਦੀ ਨੌਵੀਂ ਨੂੰ ਰਾਮ ਨੌਮੀ, ਸਾਵਣ ਮਤਲਬ ਮਈ ਮਹੀਨੇ ਵਿੱਚ ਤੀਆਂ, ਸਾਵਣ ਦੀ ਪੂਰਨਮਾਸ਼ੀ ਨੂੰ ਰੱਖੜੀ, ਭਾਦੋਂ ਦਾ ਮਤਲਬ ਹੁੰਦਾ ਜੂਨ, ਜੂਨ ਵਿੱਚ ਗੁੱਗਾ ਨੌਮੀ ਔਰ ਭਾਦਰੋਂ ਦੀ ਕਿਸ਼ਨ ਪੱਖ ਦੀ ਅੱਠਵੀਂ ਨੂੰ ਜਨਮ ਅਸ਼ਟਮੀ, ਠੀਕ ਹੈ। ਅੱਸੂ ਮਤਲਬ ਜੁਲਾਈ, ਠੀਕ ਹੈ, ਦੇ ਹਨੇਰੇ ਪੱਖ ਦੀਆਂ ਪੰਦਰਾਂ ਤਿੱਥਾਂ ਨੂੰ ਸ਼ਰਾਧ। ਹਨੇਰਾ ਪੱਖ ਮਤਲਬ ਹੁੰਦਾ ਕਿ ਜਦੋਂ ਜਿਹੜੇ ਸਾਡਾ ਜਨਵਰੀ ਹੈ ਜਾਂ ਮਾਰਚ ਹੈ, ਉਹ ਪੰਦਰਾਂ ਦਿਨ ਜਾਏਗਾ ਤੇ ਫਿਰ ਸਾਡਾ ਜਿਹੜਾ ਦੇਸੀ ਮਹੀਨਾ ਉਹ ਸ਼ੁਰੂ ਹੋਏਗਾ, ਠੀਕ ਹੈ। ਤੇ ਦੇਸੀ ਦੇ ਮਹੀਨੇ ਵਿੱਚ ਪੰਦਰਾਂ ਦਿਨ ਮਤਲਬ ਹਨੇਰ ਹੁੰਦਾ ਤੇ ਪੰਦਰਾਂ ਦਿਨ ਚਾਨਣ ਹੁੰਦਾ, ਠੀਕ ਹੈ। ਅੱਸੂ ਦੇ ਚਾਨਣ ਪੱਖ ਦੀ ਏਕਮ ਤੋਂ ਨੌਵੀਂ ਤੱਕ ਨੌਰਾਤੇ, ਠੀਕ ਹੈ, ਇਹਦੇ ਵਿੱਚ ਇੱਕ ਚਾਨਣ ਲਿਖਣਾ ਤੇ ਏਕਮ ਤੋਂ ਨੌਵੀਂ ਮਤਲਬ ਇੱਕ ਤਰੀਕ ਤੋਂ ਲੈ ਕੇ ਨੌਵੀਂ ਤੱਕ ਨੌਰਾਤੇ। ਨਵਰਾਤਿਆਂ ਵਿੱਚ ਮਾਤਾ ਗੌਰਜਾ ਤੇ ਸਾਂਝੀ ਦੇਵੀ ਦੀ ਪੂਜਾ, ਫਿਰ ਰਾਮਲੀਲਾ, ਦੁਸਹਿਰਾ, ਕੱਤਕ ਦੀ ਮੱਸਿਆ ਨੂੰ ਦੀਵਾਲੀ, ਹਨੇਰ ਪੱਖ ਦੀ ਚੌਥੀ ਨੂੰ ਕਰਵਾ ਚੌਥ, ਕੱਤਕ ਦਾ ਮਤਲਬ ਹੁੰਦਾ ਅਗਸਤ ਮਹੀਨਾ, ਠੀਕ ਹੈ, ਦੀ ਪੂਰਨਮਾਸ਼ੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ, ਪੋਹ ਦਾ ਮਤਲਬ ਹੁੰਦਾ ਅਕਤੂਬਰ ਮਹੀਨੇ ਦੇ ਆਖਰੀ ਦਿਨ ਲੋਹੜੀ। ਮਾਘ ਦਾ ਮਤਲਬ ਹੁੰਦਾ ਨਵੰਬਰ ਦੀ ਇੱਕ ਨੂੰ ਮਕਰ ਸੰਕ੍ਰਾਂਤੀ ਜਾਂ ਮਾਘੀ, ਮਾਘੀ ਹੁੰਦੇ ਆ ਨਵੰਬਰ, ਤੇ ਫੱਗਣ ਨਵੰਬਰ ਤੇ ਫੱਗਣ ਦੀ ਮੱਸਿਆ ਨੂੰ ਸ਼ਿਵਰਾਤਰੀ ਦਾ ਉਤਸਵ ਆਉਂਦਾ ਹੈ। ਇਸ ਤਰ੍ਹਾਂ ਪੰਜਾਬ ਵਿੱਚ ਤਿਉਹਾਰਾਂ ਦਾ ਲੰਮਾ ਕਾਫਲਾ ਲਗਾਤਾਰ ਚੱਲਦਾ ਰਹਿੰਦਾ ਹੈ। ਠੀਕ ਹੈ ਬੇਟਾ ਜੀ, ਇਹਨੂੰ ਵੀ ਅੱਛੀ ਤਰ੍ਹਾਂ ਕਰ ਲੈਣਾ। ਹੁਣ ਸਾਡੇ ਹੈਗੇ ਆਬਜੈਕਟਿਵ ਟਾਈਪ ਕੁਐਸਚਨ, ਜਿਹਨੂੰ ਅਸੀਂ ਵਸਤੂਨਿਸ਼ਠ ਕੁਐਸਚਨ ਕਹਿੰਦੇ ਹਾਂ। ਬੇਟਾ, ਬੈਕ ਐਕਸਰਸਾਈਜ਼ ਵਿੱਚ ਫਰਸਟ ਕੁਐਸਚਨ ਨਹੀਂ ਦਿੱਤਾ ਗਿਆ, ਪਰ ਇਹ ਅਕਸਰ ਆ ਜਾਂਦਾ ਹੈ। ਠੀਕ ਹੈ, ਜਿਸ ਤਰ੍ਹਾਂ ਕਿ ਮੈਂ ਪਹਿਲਾ ਕੁਐਸਚਨ ਲਿਖ ਦਿੱਤਾ ਤੁਹਾਨੂੰ, ਪੰਜਾਬ ਦੇ ਮੇਲੇ ਤੇ ਤਿਉਹਾਰ ਲੇਖ ਕਿਸ ਦੀ ਰਚਨਾ ਹੈ? ਸਾਡਾ ਆਨਸਰ ਹੋਏਗਾ ਡਾਕਟਰ ਐਸ ਐਸ ਵਣਜਾਰਾ ਬੇਦੀ ਦੀ। ਠੀਕ ਹੈ, ਨੈਕਸਟ ਹੈ, ਮੇਲੇ ਦਾ ਹਰ ਦ੍ਰਿਸ਼ ਮਨਮੋਹਣਾ ਅਤੇ ਲੁਭਾਵਣਾ ਹੋਣ ਦੇ ਨਾਲ ਹੋਰ ਕਿਸ ਚੀਜ਼ ਦੀ ਪ੍ਰਤੀਨਿਧਤਾ ਕਰਦਾ ਹੈ? ਸਾਡਾ ਆਨਸਰ ਹੈ ਸੱਭਿਆਚਾਰ ਦੀ। ਪੰਜਾਬ ਦੇ ਬਹੁਤੇ ਮੇਲੇ ਮੌਸਮਾਂ, ਰੁੱਤਾਂ ਤੇ ਤਿਉਹਾਰਾਂ ਨਾਲ ਸੰਬੰਧਿਤ ਹਨ। ਇਹ ਗੱਲ ਸਹੀ ਹੈ ਕਿ ਜਾਂ ਨਹੀਂ? ਹਾਂਜੀ, ਸਹੀ ਹੈ, ਹਾਂ ਆਨਸਰ ਹੈ। ਠੀਕ ਹੈ, ਹਾਂਜੀ, ਨੈਕਸਟ ਹੈ, ਗੁਰੂ ਗੋਬਿੰਦ ਸਿੰਘ ਜੀ ਹੋਲੀ ਵਾਲੇ ਦਿਨ ਅਨੰਦਪੁਰ ਸਾਹਿਬ ਵਿਖੇ ਯੋਧਿਆਂ ਦੇ ਦੋ ਦਲ ਬਣਾ ਕੇ ਕੀ ਕਰਵਾਉਂਦੇ ਸਨ? ਸਾਡਾ ਆਨਸਰ ਕੀ ਹੈ? ਜੰਗੀ ਮੁਕਾਬਲੇ। ਓਕੇ, ਛਪਾੜ ਦਾ ਮੇਲਾ ਕਿਸ ਦੀ ਯਾਦ ਵਿੱਚ ਲੱਗਦਾ ਹੈ? ਸਾਡਾ ਆਨਸਰ ਹੈ ਗੁੱਗੇ ਦੀ ਯਾਦ ਵਿੱਚ। ਮੋਹਿੰਜੋਦੜੋ ਤੇ ਹੜੱਪਾ ਦੀ ਖੁਦਾਈ ਸਮੇਂ ਲੱਭੀਆਂ ਮੂਰਤੀਆਂ ਵਿੱਚੋਂ ਇੱਕ ਮੂਰਤੀ ਕਿਸ ਦੀ ਹੈ? ਸਾਡਾ ਆਨਸਰ ਹੈ ਦੇਵੀ ਮਾਤਾ ਦੀ। ਜਰਗ ਦਾ ਮੇਲਾ ਕਿੱਥੇ ਤੇ ਕਿਸ ਨੂੰ ਪਤਿਆਉਣ ਲਈ ਲੱਗਦਾ ਹੈ? ਪਤਿਆਉਣ ਦਾ ਮਤਲਬ ਖੁਸ਼ ਕਰਨ ਲਈ ਲੱਗਦਾ ਹੈ। ਸਾਡਾ ਆਨਸਰ ਹੈ ਜਰਗ ਪਿੰਡ ਵਿੱਚ। ਕਿੱਥੇ ਲੱਗਦਾ ਹੈ? ਜਰਗ ਪਿੰਡ ਵਿੱਚ। ਤੇ ਸੀਤਲਾ ਮਾਤਾ ਨੂੰ ਪਤਿਆਉਣ ਲਈ, ਮਤਲਬ ਸੀਤਲਾ ਮਾਤਾ ਨੂੰ ਖੁਸ਼ ਕਰਨ ਲਈ ਲੱਗਦਾ ਹੈ। ਠੀਕ ਹੈ ਬੇਟਾ, ਅੱਗੇ ਗਾ, ਮਾਘੀ ਵਾਲੇ ਦਿਨ ਮੁਕਤਸਰ ਦੇ ਪਾਵਨ ਸਰੋਵਰ ਵਿੱਚ ਸੰਗਤਾਂ ਕੀ ਕਰਦੀਆਂ ਹਨ? ਮੱਥਾ ਟੇਕਦੀਆਂ ਹਨ ਜਾਂ ਇਸ਼ਨਾਨ ਕਰਦੀਆਂ ਹਨ? ਸਾਡਾ ਆਨਸਰ ਹੈ ਇਸ਼ਨਾਨ ਕਰਦੀਆਂ ਹਨ। ਨੈਕਸਟ ਹੈ, ਰੁੱਤ ਦਾ ਸਵਾਦ ਮਾਣਨ ਲਈ ਨਵੀਂ ਕਣਕ ਦੀਆਂ ਬੱਲੀਆਂ ਤੇ ਹੌਲਾਂ ਭੁੰਨ ਕੇ ਕਿਹੜੇ ਮਹੀਨੇ ਖਾਧੀਆਂ ਜਾਂਦੀਆਂ ਹਨ? ਚੇਤਰ ਦੇ ਮਹੀਨੇ ਖਾਧੀਆਂ ਜਾਂਦੀਆਂ ਹਨ ਕਿ ਜਾਂ ਅੱਸੂ ਦੇ ਮਹੀਨੇ ਖਾਧੀਆਂ ਜਾਂਦੀਆਂ ਹਨ? ਇਹਦੇ ਵਿੱਚ ਸਾਡਾ ਆਨਸਰ ਹੈ ਚੇਤਰ ਦੀ ਏਕਮ ਜਾਂ ਨਵੇਂ ਸਾਲ ਵਾਲੇ ਦਿਨ। ਠੀਕ ਹੈ ਬੇਟਾ, ਇਸ ਤਰ੍ਹਾਂ ਇਹ ਇਹ ਜ਼ਰੂਰੀ ਨਹੀਂ ਕਿ ਤੁਹਾਨੂੰ ਸਿਰਫ ਕੁਐਸਚਨ ਆਨਸਰ ਹੀ ਆਬਜੈਕਟਿਵ ਟਾਈਪ ਆਉਣ। ਹੋ ਸਕਦਾ ਤੁਹਾਨੂੰ ਫਿਲ ਅਪ ਆ ਜਾਣ, ਜਾਂ ਤੁਹਾਨੂੰ ਆਪਸ਼ਨ ਵਰਡ ਆ ਜਾਏ, ਜਾਂ ਤੁਹਾਨੂੰ ਟਿਕ ਐਂਡ ਰਾਈਟ ਆਨਸਰ ਆ ਜਾਣ। ਠੀਕ ਹੈ ਬੇਟਾ, ਇਹਨਾਂ ਨੂੰ ਜਿਹੜੇ ਛੋਟੇ ਕੁਐਸਚਨ ਹੈ, ਇਹਨਾਂ ਨੂੰ ਅੱਛੀ ਤਰ੍ਹਾਂ ਕਰ ਲੈਣਾ। ਇੱਕ ਇੱਕ ਨੰਬਰ ਦਾ ਹੈਗਾ, ਨੀਅਰ ਅਬਾਊਟ ਤੁਹਾਨੂੰ ਦਸ ਆਣੇ ਨੇ। ਓਕੇ ਬੇਟਾ, ਇਹਨਾਂ ਨੂੰ ਅੱਛੀ ਤਰ੍ਹਾਂ ਕਰ ਲਓ। ਤੇ ਨੈਕਸਟ ਮੈਂ ਸੋਚ ਰਹੀ ਹਾਂ ਕਿ ਤੁਹਾਨੂੰ ਅੱਗੇ ਕਹਾਣੀਆਂ ਵੀ ਸ਼ੁਰੂ ਕਰ ਲਈਏ। ਸਰ ਇਹ ਹੁੰਦਾ ਕਿ ਕਲਾਸ ਟੈਸਟ ਵੀ ਲਏ ਜਾਂਦੇ ਨੇ ਤੇ ਬੱਚੇ ਈਜ਼ੀਲੀ ਜਿਹੜਾ ਕਲਾਸ ਟੈਸਟ ਦੇ ਸਕਣ। ਠੀਕ ਹੈ ਬੇਟਾ, ਨੈਕਸਟ ਵੀਡੀਓ ਵਿੱਚ ਅਸੀਂ ਕਹਾਣੀ ਕਰਾਂਗੇ। ਓਕੇ, ਤੇ ਨੈਕਸਟ ਵੀਡੀਓ 'ਚ ਮਿਲਦੇ ਹਾਂ। Take care.